ਪੜ੍ਹੀ ਜਾਂਦੇ ਰੋਜ਼ ਅਰਦਾਸ ਵਿੱਚ, ਰਾਜ ਕਰੇਗਾ ਖਾਲਸੇ ਨੇ ਕਰਨਾ। ਅਸੀਂ ਤੇ ਸਿੱਖ ਨਹੀਂ ਬਣੇ ਅਜੇ। ਦੁੱਖ ਦੀ ਗੱਲ ਕਹਿਣਾ ਪੈਂਦਾ ਏ, ਸਾਡੇ ਘਰ 'ਚ ਨਿਗਾਹ ਮਾਰ ਕੇ ਵੇਖੀਏ ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਸਾਰਾ ਕੁਨਬਾ ਸ਼ਹੀਦ ਕਰਤਾ, ਆਪਣੇ ਸੋਹਣਿਆਂ ਪੁੱਤਰਾਂ ਤੇ ਦੋ ਮੀਟਰ ਕੱਪੜਾ ਪਾਉਣ ਦੀ ਪਰਵਾਹ ਨਹੀਂ ਕੀਤੀ। ਆਖੋ ਸਤਨਾਮ। ਕਿਹਨੂੰ ਦੋਸ਼ ਦਈਏ, ਕਿਹਦੇ ਤੇ ਗਿਲਾ ਕਰੀਏ, ਕਿਹਦੇ ਨਾਲ ਰੁੱਸੀਏ? ਘਰ ਤੋਂ ਸ਼ੁਰੂ ਕਰੋ ਤੇ ਪਿੰਡ ਤੋਂ। ਬੋਲੋ ਸਤਨਾਮ। ਮਿਲਦੀਆਂ ਸਾਨੂੰ ਵੀ ਗਾਲਾਂ ਹੀ ਐ, ਪਰ ਪਹਿਲੋਂ ਘਰ ਤੋਂ ਸ਼ੁਰੂ ਕਰੋ, ਗਵਾਂਢ ਤੋਂ ਸ਼ੁਰੂ ਕਰੋ, ਪਿੰਡ ਤੋਂ। ਤੁਸੀਂ ਆਪ ਖਾਲਸੇ ਬਣੋ। ਤੇ ਅਗਲੀ ਪੰਕਤੀ ਕਿਹੜੀ ਆ? ਰਾਜ ਕਰੇਗਾ ਆਕੀ। ਆਕੀ ਦਾ ਭਾਵ ਹੁੰਦਾ ਅੱਕਿਆ ਹੋਇਆ, ਦੁਖੀ ਬੰਦਾ, ਬਾਗੀ। ਸਾਡੇ ਤੇ ਆਪਣੇ ਜੀ ਬਾਗੀ ਹੋਏ ਆ, ਸਾਡੇ ਪ੍ਰਚਾਰਕ, ਸਾਡੇ ਰਾਗੀ, ਸਾਡੇ ਗ੍ਰੰਥੀ ਤੇ ਬਾਗੀ ਆ। ਇਹਨਾਂ ਦੀ ਨਿੱਤ ਨਵੀਂ ਵੀਡੀਓ ਆਉਂਦੀ ਆ। ਇੱਕ ਦੀ ਮੈਂ ਵੇਖੀ ਆ, ਸਿੰਘ ਸਾਹਿਬ ਕੋ ਮੁੱਦਾ, ਉਹ ਲਾਈਵ ਹੋ ਕੇ ਕੱਲਾ ਕੱਲਾ ਚੀਜ਼ ਉਤਾਰ ਰਿਹਾ ਤੇ ਮੈਂ ਜੀ ਦੁਖੀ ਆ। ਬੰਦਾ ਪੁੱਛੇ, ਉਹ ਭਲਿਓ ਮਾਨਸੋ, ਸਿੱਖੀ ਸਿਰ ਮੰਗਦੀ ਐ। ਬੋਲੋ ਸਤਨਾਮ। ਹੁਣ ਪੁਰਾਣੇ ਸਿੱਖਾਂ ਦਾ ਜੀਵਨ ਪੜ੍ਹ ਕੇ ਉਹਨਾਂ ਬੀਬੀਆਂ ਦਾ ਵੇਖੋ, ਯੋਧਿਆਂ ਦਾ, ਕੀ ਉਹ ਗ੍ਰੰਥੀ ਸੀ, ਪ੍ਰਚਾਰਕ ਸੀ, ਉਹ ਰਾਗੀ ਸਿੰਘ ਸੀ ਉਹ? ਉਹਨਾਂ ਦਾ ਜੀਵਨ ਵੇਖੋ ਜਿਨ੍ਹਾਂ ਦਾ ਬੰਦ ਬੰਦ ਕੱਢ ਦਿੱਤਾ, ਭਾਈ ਤਾਰੂ ਸਿੰਘ ਸਾਹਿਬ ਦੀ ਖੋਪਰੀ ਲਾਹ ਦਿੱਤੀ। ਇਹ ਤੇ ਇੰਨਾ ਪਿਆਰਾ ਵਿਸ਼ਾ ਸੀ, ਪੀਰ ਬੁੱਧੂ ਸ਼ਾਹ ਨੇ ਪੁੱਤ ਮਰਵਾਏ ਗੱਭਰੂ। ਭੰਗਾਣੀ ਦਾ ਪਹਿਲਾ ਜੰਗ ਆਪ ਜੀ ਸੁਣਿਆ, ਮੇਨ ਮੇਨ ਬਾਤਾਂ ਪਾਉਣੀਆਂ, ਅੱਖਾਂ 'ਚ ਜਾਲ ਆਇਆ, ਗਲ 'ਚ ਪੱਲਾ, ਮਹਿਬੂਬ ਜੀ ਅੰਦਰ ਬੈਠੇ ਆ ਸ਼ਮਿਆਨੇ ਦੇ। ਦਰਵਾਜ਼ਾ ਖੜਕਿਆ, ਪਹਿਰੇਦਾਰ ਨੇ ਆਖਿਆ ਕੌਣ ਹੈ? ਜਦੋਂ ਵੇਖਿਆ ਤੇ ਪੀਰ ਬੁੱਧੂ ਸ਼ਾਹ। ਕਹਿਣ ਲੱਗੇ ਹਾਂਜੀ ਪੀਰ ਜੀ। ਕਹਿੰਦੇ ਮਹਿਬੂਬ ਦੇ ਦਰਸ਼ਨ ਕਰਨੇ ਐ ਤੇ ਮਹਾਰਾਜ ਸਾਹਿਬ ਦੇ ਕੇਸ ਖੁੱਲੇ ਸੀ, ਪਾਤਸ਼ਾਹ ਕੰਘਾ ਕਰ ਰਹੇ ਆ, ਸੀਨ ਸਾਹਮਣੇ ਲਿਆਇਓ। ਹਜ਼ੂਰ ਕੰਘਾ ਪਏ ਕਰਦੇ ਐ ਤੇ ਜਦੋਂ ਆਵਾਜ਼ ਆਈ ਨਾ ਬਾਹਰੋਂ ਪਹਿਰੇਦਾਰ ਦੀ, ਪੀਰ ਜੀ ਥੋੜਾ ਰੋਕ ਕੇ ਆਉਣਾ, ਇਸ ਵੇਲੇ ਤੁਹਾਡਾ ਮਿਲਾਪ ਨਹੀਂ ਕਰਾ ਸਕਦੇ। ਇਹ ਰਹਿਤਨਾਮੇ ਵੀ ਗੁਰੂ ਕਾ ਸਿੱਖ ਨੰਗੇ ਕੇਸ ਲੈ ਕੇ ਨਾ ਘੁੰਮੇ। ਬੋਲੋ ਸਤਨਾਮ। ਤੇ ਹਜ਼ੂਰ ਦੇ ਕੰਨੀ ਆਵਾਜ਼ ਪਈ ਵੀ ਪਹਿਰੇਦਾਰ ਦੀ ਪੀਰ ਬੁੱਧੂ ਸ਼ਾਹ ਨੂੰ ਵੀ ਰੁਕ ਕੇ ਆਇਓ, ਅਜੇ ਮਹਾਰਾਜ ਦਸਤਾਰਾ ਸਜਾ ਰਹੇ ਆ। ਤੇ ਅੰਦਰੋਂ ਆਵਾਜ਼ ਆ ਗਈ, ਕਹਿੰਦੇ ਖਾਲਸਾ ਜੀ ਇਹਨੂੰ ਅੰਦਰ ਆਉਣ ਦਿਓ। ਆਖੋ ਸਤਨਾਮ ਸ੍ਰੀ। ਤੇ ਜਦੋਂ ਅੰਦਰ ਆਇਆ ਨਾ, ਕਹਿੰਦੇ ਪੀਰ ਜੀ ਲੇਟ ਹੋ ਗਏ। ਕਹਿੰਦੇ ਜੀ ਤੁਹਾਡੇ ਸਿੰਘਾਂ ਨੇ ਦਰਵਾਜ਼ੇ ਤੇ ਰੋਕ ਲਿਆ।
ਤੇ ਗਰੀਬ ਨਵਾਜ ਪਾਤਸ਼ਾਹ ਤਾਂ ਕਰਕੇ ਦਰਸ਼ਨ ਪਰਸਨ ਆਇਆ ਸੀ। ਆਪ ਜੀ ਨੇ ਭਲੀ ਕਿਰਪਾ ਕੀਤੀ, ਮੇਰੇ ਅੰਦਰ ਦੀ ਆਵਾਜ਼ ਸੁਣ ਲਈ ਕਿ ਸਤਿਗੁਰੂ ਨਹੀਂ ਸੁਣਦੇ। ਅੱਜ ਪੜ੍ਹਦੇ ਤੇ ਹੈਗੇ ਰੋਜ਼, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਅਭੰਗੰ, ਰੋਜ਼ ਪੜ੍ਹਦੇ। ਸੋ ਸਤਿਗੁਰ ਪਿਆਰਾ ਮੇਰਾ, ਬੋਲੋ ਬੋਲੋ, ਸੋ ਸਤਿਗੁਰ ਪਿਆਰਾ ਜਿੱਥੈ ਕਿੱਥੈ ਮੈਨੂੰ ਲਏ। ਹੁਣ ਕਿਉਂ ਨਹੀਂ ਛਡਾਉਂਦਾ? ਕੋਈ ਸਵਾਲ ਕਰਦੇ ਵੀ ਤੁਸੀਂ ਰੋਜ਼ ਪੜ੍ਹਦੇ ਸਤਿਗੁਰੂ ਨਾਲ ਆ ਤੇ ਹਾਲਤ ਕੀ ਬਣੀ? ਪਰ ਬਾਪੂ ਇੱਕ ਗੱਲ ਲਿਖ ਕੇ ਦੇ ਗਿਆ ਸੀ, ਜਬ ਇਹ ਗਏ ਵਿਪਰਨ ਕੀ ਰੀਤ ਮੈਂ ਨਾ ਕਰੂੰ। ਮਹਾਰਾਜ ਕਹਿੰਦੇ ਜਦੋਂ ਤੁਸੀਂ ਸਿੱਖੀ ਛੱਡ ਦਿੱਤੀ ਨਾ, ਦੁਬਿਧਾ ਚ ਪੈ ਗਏ, ਮੈਂ ਤੁਹਾਡੇ ਮਗਰ ਨਹੀਂ ਆਉਣਾ। ਇਸ ਵੇਲੇ ਉਹ ਹਾਲਤ 'ਚ ਆਪਾਂ ਖੜੋਤੇ ਸਾਰੇ ਸਾਰੇ ਕਹਿੰਦੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ, ਤਕੜੇ ਹੋ, ਪਰ ਅੰਦਰੋਂ ਮੈਂ ਕਹਿ ਰਿਹਾ ਸਪੀਕਰ ਤੇ ਸਾਰੇ ਨਿਸ਼ਾਨ ਸਾਹਿਬ ਥੱਲੇ ਆਪਾਂ ਇਕੱਠੇ ਹੋ ਜਾਈਏ, ਜਿੰਨੀਆਂ ਸੰਪਰਦਾਵਾਂ, ਜਿਤਨੇ ਮਹਾਂਪੁਰਖ, ਫੌਜਾਂ ਆਪਣੀਆਂ ਅਕਾਲੀ, ਪਰ ਅੰਦਰ ਮੇਰੇ ਵੀ ਚੱਲਣ ਦਿਆ ਵੀ ਜਿਹੜੇ ਝੰਡੇ ਥੱਲੇ ਸਾਰਿਆਂ ਇਕੱਠੇ ਹੋਣਾ ਉਹਦਾ ਡੰਡਾ ਮੈਨੂੰ ਫੜਾ ਦਿਓ। ਆਖੋ ਸਤਨਾਮ। ਇੱਥੇ ਗੜਬੜ ਹੈ। ਮਾਫੀ ਦੇਣੀ ਅਸੀਂ ਅਸੀਂ ਕਦੇ ਗੌਰ ਹੀ ਨਹੀਂ ਕੀਤਾ ਵੀ ਸਾਡੇ ਨਾਲ ਬਣ ਕੀ ਰਿਹਾ, ਕਿ ਜਿਸ ਗੁਰੂ ਨੇ ਸਾਨੂੰ ਨਿਆਰਾਪਣ ਦਿੱਤਾ, ਅਗਲਿਆਂ ਸਾਡਾ ਨਿਆਰਾਪਣ ਖੋਇਆ ਪਹਿਲਾਂ ਸਭ ਤੋਂ, ਵੀ ਇਹਨਾਂ ਨੂੰ ਇੱਧਰ ਨੂੰ ਜ਼ਰੂਰ ਮੋੜੋ, ਇਹਨਾਂ ਦਾ ਨਿਆਰਾਪਣ ਖਤਮ ਕਰੋ। ਤੇ ਉਹ ਅੱਜ ਆਪਾਂ ਨੂੰ ਨਜ਼ਰ ਆ ਰਿਹਾ ਹੈ ਕਿ ਉੱਪਰੋਂ ਉੱਪਰੋਂ ਕਈ ਤੇ ਬਾਣੇ ਦੇ ਵਿੱਚ ਉੱਪਰੋਂ ਹੈ ਤੇ ਕਈ ਉਤਰੇ ਉੱਪਰੋਂ। ਆਖੋ ਸਤਨਾਮ। ਜੋ ਬਾਪੂ ਨੂੰ ਦਿਲੋਂ ਪਿਆਰ ਕਰਦਾ ਨਾ, ਉਹ ਕਦੇ ਨਾ ਤੇ ਰੋਂਦਾ ਹੀ ਹੈ ਤੇ ਨਾ ਆਪਦੇ ਕਕਾਰ ਹੀ ਲਾਉਂਦਾ। ਆਖੋ ਸਤਨਾਮ। ਮੈਂ ਗ੍ਰੰਥੀ ਪ੍ਰਚਾਰਕ ਹਾਂ, ਮੇਰੀ ਨਹੀਂ ਪੂਰਤੀ ਹੁੰਦੀ, ਮੈਂ ਹੋਰ ਕੰਮ ਕਰ ਸਕਦਾ, ਮੈਂ ਰੇਹੜੀ ਲਾ ਲਾਂ, ਬਿਲਡਿੰਗ ਸਿੱਖਣਾ, ਲੱਕੜ ਦਾ ਕੰਮ ਸਿੱਖ ਲਾਂ, ਇਹਦੇ ਨਾਲ ਇਹ ਥੋੜਾ ਮਤਲਬ ਮੈਂ ਆਪਣੇ ਪਿਆਰੇ ਨੂੰ ਆਪਣੇ ਤੋਂ ਦੂਰ ਕਰਦਾ। ਇਹੋ ਜਿਹੇ ਲੋਕਾਂ ਜਿਹੜੇ ਇਹਦਾ ਗਲਤ ਅਸਰ ਪੈਂਦਾ। ਮੈਂ ਜੀ ਆਹ ਕੰਮ ਛੱਡਣ ਲੱਗਾ, ਉਹ ਭਲਿਆ ਮਾਨਸਾ, ਕੰਮ ਦੇ ਨਾਲ ਧਰਮ ਦਾ ਕੀ ਮਤਲਬ ਹੋਇਆ? ਇਹ ਤੇ ਉਹਨਾਂ ਮਾਵਾਂ ਹੀ ਤੁਹਾਡੇ ਨਾਲੋਂ ਤੇ ਉਹ ਬੀਬੀਆਂ ਹੀ ਚੰਗੀਆਂ ਸੀ। ਤੁਸੀਂ ਕਾਹਦੇ ਮਰਦ ਜੇ ਜਿਨ੍ਹਾਂ ਬੀਬੀਆਂ ਦੇ ਸਾਹਮਣੇ ਬੱਚੇ ਟੋਟੇ ਗਲਾਂ ਝਾਰ ਪਵਾਏ ਗਏ ਤੇ ਬੀਬੀਆਂ ਨੇ ਸਤਿ ਸ੍ਰੀ ਅਕਾਲ ਦੇ ਜਕਾਰੇ ਛੱਡੇ। ਬੀਬੀਆਂ ਦੇ ਮੀਰ ਮੰਨੂ ਦੀ ਕੈਦ 'ਚ ਇੱਕ ਬੀਬੀ ਦਾ ਜ਼ਿਕਰ ਆਉਂਦਾ ਬਲਵੰਤ ਕੌਰ ਕਰਕੇ, ਭੈਣੋ ਧਿਆਨ ਦੇਣਾ। ਜਬ ਇਹ ਗਏ ਵਿਪਰਨ ਕੀ ਰੀਤ, ਛਕਿਆ ਅੰਮ੍ਰਿਤ ਹੋਵੇ ਤੇ ਇੱਥੇ ਧਾਗਾ ਬੱਧਾ ਹੋਵੇ, ਇੱਕ ਗਿੱਟੇ ਤੇ ਕਾਲਾ ਬੱਧਾ ਹੋਵੇ, ਬੋਲੋ ਸਤਨਾਮ। ਇਹ ਖਾਲਸੇ ਆ? ਹਾਂਜੀ। ਜਬ ਇਹ ਗਏ ਵਿਪਰਨ ਕੀ ਰੀਤ ਮੈਂ ਨਾ ਕਰੂੰ। ਸਾਰੇ ਥਾਵਾਂ ਤੇ ਤੁਰੇ ਫਿਰਦੇ ਆਪਾਂ, ਤਾਈਓ ਗੱਲ ਨਹੀਂ ਬਣਦੀ। ਜਿਸ ਦਰ ਕੋ ਦੇਖ ਕਰ ਸਰ ਨਾ ਝੁਕੇ ਉਸੇ ਦਰ ਨਹੀਂ ਕਹਤੇ, ਜੋ ਦਰ ਦਰ ਪੇ ਝੁਕ ਜਾਤਾ ਉਸੇ ਸਰ ਨਹੀਂ ਕਹਤੇ। ਦੋ ਬਚਨ ਮੈਂ ਤੁਹਾਡੇ ਨਾਲ ਸਾਂਝੇ ਕਰ ਬੈਠਾ ਪੀਰ ਬੁੱਧੂ ਸ਼ਾਹ ਤੇ, ਆ ਸੁਣ ਲਿਓ। ਉਹ ਬੀਬੀ ਨੂੰ ਜਲਾਦ ਨੇ ਆਖਿਆ, ਕਹਿਣ ਲੱਗਾ, ਮਾਤਾ ਤੇਰੇ ਸਿਰ ਤੇ ਕਿਹੜਾ ਭੂਤ ਸਵਾਰ ਹੋਇਆ ਏ? ਤੇਰੇ ਪੁੱਤ ਹੀਰਿਆਂ ਵਰਗੇ ਆ ਤੇ ਕਿਉਂ ਮਰਵਾਈ ਜਾਂਦੀਆਂ ਏ? ਇਹਨਾਂ ਨੂੰ ਲੈ ਕੇ ਤੇ ਚਲੀ ਜਾ, ਧਰਮ ਛੱਡ ਦੇ। ਆਖੋ ਸਤਨਾਮ। ਅੱਜ ਗੌਰ ਕਰਕੇ ਵੇਖਿਓ, ਤੁਸੀਂ ਸਾਰੇ ਸੁਣਦੇ ਆ, ਪਰ ਪਹਿਲਾ ਸੱਸਾ ਸੀ ਸੁਣਨਾ, ਦੂਜਾ ਸੀ ਸਮਝ ਆਉਣਾ। ਤੁਸੀਂ ਸੁਣਦੇ ਵੀ ਸਾਰਾ ਕੁਝ ਮੋਬਾਈਲਾਂ ਤੇ, ਸਮਝ ਵੀ ਤੁਹਾਨੂੰ ਆਉਂਦੀ, ਪਰ ਤੀਜਾ ਮੰਨਦੇ ਨਹੀਂ। ਆਖੋ ਸਤਨਾਮ। ਨਹੀਂ ਮੰਨਦੇ ਨਾ, ਤੇ ਜਿੰਨਾ ਚਿਰ ਮੰਨਦੇ ਨਹੀਂ ਓਨਾ ਚਿਰ ਕੁਝ ਨਹੀਂ ਹੋਣਾ। ਆਖੋ ਸਤਨਾਮ ਸ੍ਰੀ। ਓਨਾ ਚਿਰ ਗੱਲੀਂ ਜੋਗ ਨਾ ਹੋਈ, ਗੱਲਾਂ ਹੀ ਰਹਿ ਜਾਣੀਆਂ ਨੇ, ਪਾਰਖ ਦੀ ਪੱਟੀ ਤੇ ਚੜ੍ਹਿਆ ਨਹੀਂ ਜਾਣਾ। ਉਸ ਬੀਬੀ ਦੇ ਦੋ ਬੱਚੇ ਅਤੇ ਜਲਾਦ ਕਹਿਣ ਲੱਗਾ, ਬੀਬੀ ਜੂੜਾ ਕਟਾ ਦੇ, ਥੋੜੇ ਚਿਰ ਬਾਅਦ ਰੱਖ ਲਈਂ, ਮੇਰੇ ਵੀ ਬੱਚੇ ਇਦਾਂ ਦੇ ਘਰ 'ਚ ਆ, ਮੈਨੂੰ ਬੜਾ ਤਰਸ ਆਉਂਦਾ ਈ ਤੇਰੇ ਤੇ, ਮੇਰੇ ਵੀ ਦੋ ਬੱਚੇ ਐ। ਇੱਥੇ ਮਿੰਨਤਾਂ ਕਰ ਕਰਕੇ ਖੱਪ ਚੱਲੇ ਪੰਜ ਪਿਆਰੇ। ਸੱਠ ਸਾਲ ਦਾ ਬਾਪੂ ਹੋ ਗਿਆ, ਉਹਨੂੰ ਕਹਿੰਦਾ ਗੁਰੂ ਵਾਲਾ ਬਣ ਜਾ। ਉਹ ਅੱਗੋਂ ਕਹਿੰਦਾ ਹਜੇ ਨਹੀਂ ਜੀ ਕਰਦਾ। ਆਖੋ ਸਤਨਾਮ। ਕਿੰਨੀ ਹੈਰਾਨੀ ਦੀ ਗੱਲ। ਹੁਣ ਤੇ ਨਵਾਂ ਕੰਮ ਚੱਲ ਪਿਆ, ਹੁਣ ਤੇ ਜਵਾਬ ਵੀ ਬੜਾ ਸੌਖਾ ਦਿੰਦੇ, ਕਹਿੰਦੇ ਬਾਬਾ ਜਿੰਨਾ ਅੰਮ੍ਰਿਤ ਛਕੇ ਉਹਨਾਂ ਕਿਹੜਾ ਰੰਗ ਲਾਤੇ। ਹੁਣ ਤੇ ਕੀ ਕੀ ਮੰਗੋਗੇ ਜਵਾਬ? ਮੈਂ ਤਾਂ ਇਹ ਸ਼ਬਦ ਵਰਤੇ ਸੀ ਵੀ ਆਪਾਂ ਤੇ ਸੌ ਚੋਂ ਨੱਬੇ ਪਰਸੈਂਟ ਸਿੱਖ ਹੀ ਨਹੀਂ ਹੈਗੇ, ਸਿੱਖੀ ਬਾਰੇ ਨਹੀਂ ਪਤਾ, ਸਿੱਖ ਦੀ ਡੈਫੀਨੇਸ਼ਨ ਨਹੀਂ ਪਤਾ, ਕੀ ਕਰਾਂਗੇ ਆਪਾਂ? ਜੇ ਪਤਾ ਹੁੰਦਾ ਤੇ ਅੱਜ ਕਹਿਣਾ ਨਾ ਪੈਂਦਾ ਵੀ ਗਾਤਰਾ ਫਰੀ, ਕੰਘਾ ਫਰੀ, ਕਛਹਿਰਾ ਫਰੀ, ਕਿਰਪਾਨ ਫਰੀ, ਜਿਹੜੇ ਘੜੁੱਕੇ ਤੇ ਲਿਜਾਣਾ ਉਹ ਘੜੁੱਕੇ ਦਾ ਤੇਲ ਵੀ ਫਰੀ। ਹਾਲਾਤ ਹੈ ਕੌਮ ਦੇ ਕੋਈ? ਅੰਦਰ ਝਾਤੀ ਮਾਰਿਓ ਮੇਰੇ ਪਾਤਸ਼ਾਹ ਮਹਾਰਾਜ। ਅੱਜ ਦੂਜੇ ਧਰਮਾਂ 'ਚ ਨਿਗਾਹ ਮਾਰ ਲਓ, ਹਿੰਦੂ ਆਪਣੇ ਧਰਮ 'ਚ ਪੱਕੇ, ਈਸਾਈ ਆਪਣੇ 'ਚ ਪੱਕੇ, ਜੈਨੀ, ਬੋਧੀ, ਜਿਤਨੇ ਧਰਮ ਆਪਦੇ ਧਰਮ 'ਚ ਓਕੇ ਆ, ਆਪਾਂ ਸਭ ਤੋਂ ਪਿੱਛੇ ਜਾ ਰਹੇ। ਕਿਉਂਕਿ ਸਿੱਖਾਂ ਦੀ ਭਗਤਮਾਲਾ ਮੈਂ ਪੜ੍ਹੀ ਹੈ, ਗੁਰੂ ਨਾਨਕ ਸਾਹਿਬ ਤੋਂ ਜਦੋਂ ਸਿੱਖ ਸਿੱਖੀ ਮੰਗਦੇ ਸੀ ਨਾ, ਮਾੜਾ ਜਿਹਾ ਨੋਟ ਕਰ ਲਿਓ ਭੈਣੋ ਵੀਰੋ, ਜਦੋਂ ਵੀ ਸਿੱਖੀ ਮੰਗਦੇ ਸੀ ਚਰਨ ਪੌਲ, ਭਾਈ ਮੰਝ ਜੀ ਦੁਆਬੇ ਦੇ ਵਿੱਚੋਂ ਆਏ, ਸਖੀ ਸਰਵਰ ਦੇ ਪੁਜਾਰੀ, ਭਾਈ ਲੰਗਾਹ, ਭਾਈ ਪੈੜਾ, ਭਾਈ ਪੁਰਾਣਾ, ਭਾਈ ਬਿਧੀਆ, ਕਿਤਨੇ ਸਿੱਖਾਂ ਦਾ ਇਤਿਹਾਸ ਭਰਿਆ। ਜਦੋਂ ਬਾਬੇ ਦੇ ਘਰੋਂ ਸਿੱਖੀ ਲੈਣ ਆਏ, ਆਨੰਦ ਵੇਖਿਆ ਵੀ ਇੱਥੇ ਤੇ ਬਹੁਤ ਪਿਆਰ ਮਿਲ ਰਿਹਾ ਹੈ। ਇਥੋਂ ਆਵਾਜ਼ ਆ ਰਹੀ, ਅਵਲ ਅੱਲਹ ਨੂਰ ਉਪਾਇਆ ਕੁਦਰਤ ਕੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ। ਸਿੱਖੀ ਮੰਗੀ ਤੇ ਮਹਾਰਾਜ ਨੇ ਪੰਜ ਚਾਰ ਬਚਨ ਸਾਰਿਆਂ ਨੂੰ ਦਿੱਤੇ, ਨੋਟ ਕਰਿਓ ਜਿੰਨੇ ਵੀ ਸਿੱਖੀ ਮੰਗੀ। ਚਰਨ ਪੌਲ ਮਹਾਰਾਜ ਸਾਹਿਬ ਕਹਿੰਦੇ, ਨੰਬਰ ਇੱਕ ਤੇ ਝੂਠ ਨਹੀਂ ਬੋਲਣਾ, ਨੰਬਰ ਦੋ ਤੇ ਕਿਸੇ ਦਾ ਹੱਕ ਨਹੀਂ ਖਾਣਾ, ਨੰਬਰ ਤਿੰਨ ਤੇ ਕਿਸੇ ਦਾ ਦਿਲ ਨਹੀਂ ਦੁਖਾਉਣਾ। ਇਹ ਮਹਾਰਾਜ ਦੇ ਬਚਨ ਪ੍ਰੂਫ ਆ, ਲਿਖੇ ਹੋਏ ਆ। ਜੇ ਸਿੱਖ ਬਣਨਾ ਵਾ, ਸਾਡੇ ਕੋਲ ਤੇ ਕੁਝ ਵੀ ਨਹੀਂ ਰਹਿ ਗਿਆ। ਝੂਠ ਸਾਡੀ ਜ਼ਿੰਦਗੀ ਦਾ ਗਹਿਣਾ ਹੈ। ਸਵੇਰੇ ਅਸੀਂ ਦੇਗ ਕਰਾ ਕੇ ਗੁਰਦੁਆਰੇ ਕਹਿੰਦੇ ਨਾਨਕ ਨਾਮ ਤੇਰੇ ਭਾਣੇ, ਤੇ ਭਰਾ ਦੀ ਦੋ ਕਿੱਲੇ ਮੱਲੀ ਬੈਠੇ ਆ। ਇਹ ਬਹੁਤ ਸੂਖਮ ਸ਼ਬਦ ਨੇ, ਇਦੋਂ ਅੱਗੇ ਨਿਆਰਾਪਨ ਆਉਣਾ ਹੈ। ਤੇ ਮਹਾਰਾਜ ਸਾਹਿਬ ਕਹਿੰਦੇ, ਇੱਕ ਤੂੰ ਝੂਠ ਨਹੀਂ ਬੋਲਣਾ, ਕਿਸੇ ਦਾ ਹੱਕ ਨਹੀਂ ਖਾਣਾ, ਤੇ ਤੀਜਾ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਜ਼ਰੂਰ ਪੜ੍ਹਨਾ। ਪਹਿਲੀ ਗੱਲ ਤੇ ਕੰਠ ਚਾਹੀਦਾ ਸਿੱਖ ਨੂੰ। ਸਿੱਖ ਹੋਏ ਜੋ ਗੁਰੂ ਕਾ ਜਪਜੀ ਕੰਠ ਨਾ, ਹਰ ਇੱਕ ਸਿੱਖ ਨੂੰ ਜਪਜੀ ਸਾਹਿਬ ਦਾ ਪਾਠ ਜ਼ਬਾਨੀ ਚਾਹੀਦਾ। ਤੇ ਆਪਣੇ ਅੰਦਰ ਮੈਂ ਚਲੋ ਕਹਿੰਦਾ ਤਾਂ ਨਹੀਂ, ਸੰਗਤ ਰੱਬ ਹੁੰਦੀ, ਸੰਗਤ ਦੇ ਹੱਥ ਨਹੀਂ ਖੜੇ ਕਰਾਉਣੇ, ਕਿਸੇ ਮਹਾਂਪੁਰਖ ਨੇ ਸਮਝਾਇਆ ਹੈ। ਕਈ ਵਾਰੀ ਬੁਲਾਰਾ ਕਹਿੰਦਾ ਨਾ ਹੱਥ ਖੜੇ ਕਰੋ ਜਿਨ੍ਹਾਂ ਨੂੰ ਜਪਜੀ ਸਾਹਿਬ ਆਉਂਦਾ, ਫਿਰ ਉਹਨਾਂ ਝਿੜਕਿਆ, ਕਹਿੰਦੇ ਤੁਸੀਂ ਕੌਣ ਹੁੰਦੇ ਆ? ਸੰਗਤ ਵਿੱਚ ਕਦੇ ਦਾਅਵਾ ਨਹੀਂ ਕਰਨਾ, ਕਿਉਂਕਿ ਵਿੱਚ ਸੰਗਤ ਹਰ ਪ੍ਰਭ, ਇਹ ਰੱਬ ਬੈਠਾ ਸਾਹਮਣੇ, ਕੱਲੇ ਲਈ ਹੋ ਸਕਦਾ ਬਚਨ ਮੇਰੇ ਮਾਧੋ ਜੀ। ਇੱਕ ਵੀਰ ਨੇ ਮੈਨੂੰ ਸਵਾਲ ਕੀਤਾ, ਕਹਿੰਦੇ ਜੀ ਕਥਾ ਤੇ ਘਰੇ ਆ ਜਾਂਦੀ ਆਵੇ, ਲਾਈਵ ਲੱਗਾ ਵੀ ਮੋਬਾਈਲ ਤੇ ਆਨੰਦ ਨਾਲ ਬਿਸਤਰੇ 'ਚ, ਤੇ ਆ ਸੰਗਤ ਕਾਹਤੋਂ ਆਈ ਚੱਲ ਕੇ? ਵੀ ਸਾਰੀ ਕਥਾ ਟੈਲੀਵਿਜ਼ਨ ਤੇ ਆਉਂਦੀ, ਗਿਆਨ ਆਉਂਦੇ ਆ ਪੋਥੀਆਂ 'ਚ, ਐਵੇਂ ਤੇਲ ਬਾਲਾਂਗੇ, ਨਾਲੇ ਅੱਧੀ ਰਾਤ ਲੱਤਾਂ ਥਕਾਵਾਂਗੇ, ਤੇ ਇਹਦਾ ਕੀ ਫਾਇਦਾ ਹੁੰਦਾ? ਮੈਂ ਕਿਹਾ ਭਲੇ ਪਾਤਸ਼ਾਹ ਕਿਰਪਾ ਕਰਨ ਭਲਿਓ, ਕਿਤੇ ਗੁਰੂ ਸਾਹਿਬ ਦੇ ਗ੍ਰੰਥਾਂ ਤੇ ਗੁਰਬਾਣੀ 'ਚ ਇਸ ਚੀਜ਼ ਦਾ ਜ਼ਿਕਰ ਨਹੀਂ ਕੀਤਾ, ਸੰਗਤ ਨੂੰ ਵਡਿਆਈ ਦਿੱਤੀ ਆ। ਇੱਥੋਂ ਤੱਕ ਮਹਾਰਾਜ ਨੇ ਜ਼ਰੂਰ ਝਿੜਕ ਮਾਰਤੀ, ਜੋ ਸਤਿਗੁਰ ਸਰਣ ਸੰਗਤ ਨਹੀਂ, ਜਿਹੜੇ ਨਹੀਂ ਆਉਂਦੇ ਸੰਗਤ ਵਿੱਚ ਕਦੇ, ਮਹਾਰਾਜ ਕਹਿੰਦੇ ਧ੍ਰਿਗ ਜੀਵੇ।
ਮਹਾਰਾਜ ਕਹਿੰਦੇ ਦੁਰ ਫਿਟੇ ਮੂੰਹ, ਜਿੰਨੀ ਜ਼ਿੰਦਗੀ ਲੰਘੀ ਚਾਲੀ ਪੰਜਾਹ ਤੇ ਜਿਹੜੀ ਰਹਿ ਗਈ ਦਸ ਵੀਹ ਤੇਰੇ ਲਾਹਨਤੀ ਜੇ ਸੰਗਤ ਨਾ ਕੀਤੀ। ਆਪ ਪਾਤਸ਼ਾਹ ਨੇ ਬਾਰਾਂ ਸਾਲ ਗੁਰੂ ਅਮਰਦਾਸ ਮਹਾਰਾਜ ਨੇ ਟੋਕਰੀ ਸਿਰ ਤੇ ਰੱਖੀ ਤੇ ਜੀਭ 'ਚ ਨਾਮ ਜਪਿਆ। ਸੱਤ ਅੱਠ ਸਾਲ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਸਿੱਖੀ ਕਮਾਈ ਤੇ ਫੇਰ ਵੰਡੀ। ਹੁਣ ਮੈਂ ਤੇ ਆਪ ਨਹੀਂ ਖੁਦ ਕਮਾਈ ਤੇ ਤੁਹਾਨੂੰ ਉਪਦੇਸ਼ ਦੇਈ ਜਾਂਦਾ, ਅਸਰ ਕਿੱਥੋਂ ਹੋਣਾ? ਆਖੋ ਸਤਨਾਮ। ਸਿੱਖੀ ਜਿਹੜੀ ਜ਼ਬਾਨ ਦੀ ਨਹੀਂ ਹੈ, ਸਿੱਖੀ ਇਮਾਨ ਦੀ ਹੈ। ਇਮਾਨ ਪ੍ਰਸਤ ਹੋਣਾ ਪੈਣਾ ਏ ਕਿ ਆਪ ਗੁਰਬਾਣੀ ਕੰਠ ਕਰਨੀ ਪੈਣੀ, ਨਿਤਨੇਮੀ ਹੋਣਾ ਪੈਣਾ ਏ, ਆਪਦੀ ਕਿਰਤ ਕਰਨੀ ਪੈਣੀ। ਅਸੀਂ ਤੇ ਹੁਣ ਕਿਰਤ ਬਣਾ ਲਈ ਕਥਾ ਕੀਰਤਨ, ਵੀ ਜੇ ਤੁਸੀਂ ਨਾ ਸਨਮਾਨ ਦਿੱਤਾ ਤੇ ਮੈਂ ਗਾਤਰਾ ਲਾ ਦੇਣਾ ਲਾਈਵ ਹੋ ਕੇ, ਆਖੋ ਵਾਹਿਗੁਰੂ। ਮੈਂ ਵਾਜਾ ਪਰੇ ਸੁੱਟ ਦੇਣਾ। ਇਹ ਸਿੱਖੀ ਹੈ, ਇਹ ਸੌਦਾ ਹੈ ਗੁਰਮੁਖੋ। ਬਾਣੀ ਕੀ ਕਹਿੰਦੀ? ਜਿਆਦੀ ਪੜ੍ਹਿਓ, ਕਿਰਪਾ ਕਰਿਓ।